ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਆਪਾਂ, ਸਭ ਤੋਂ ਪਹਿਲਾਂ ਨਾਸ਼ਤਾ ਬਣਾਉਣ ਲੱਗੇ ਸੀ। ਬਾਕੀ ਬਹੁਤ ਸਾਰੇ ਕੰਮ ਹੈ ਅੱਜ ਡੇਲੀ ਰੂਟੀਨ ਦੇ ਵਿੱਚ, ਜੋ ਵੀ ਹੋਏਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਅੱਜ ਕੱਲ ਗਰਮੀ ਬਹੁਤ ਹੋਣ ਲੱਗ ਗਈ ਹੈ, ਧੁੱਪ ਹੋਣ ਲੱਗੀ। ਮੈਨੂੰ ਸੀ ਮੈਂ ਕਿਹਾ ਚੱਲ ਸਵੇਰੇ ਸਵੇਰੇ ਠੰਡੇ ਠੰਡੇ ਕੰਮ ਨਿਬੇੜਦੇ ਆ। ਕੁਝ ਸਾਡਾ ਕੋਠੇ ਤੇ ਕੰਮ ਪਿਆ ਅੱਜ, ਗੋਹੇ ਵਗੈਰਾ ਰੱਖਣੇ ਆ, ਸਮਾਨ ਰੱਖਣਾ ਹੈ। ਬਾਕੀ ਜੋ ਵੀ ਬਣਾਵਾਂਗੇ ਕਰਾਂਗੇ ਡੇਲੀ ਰੂਟੀਨ ਦੀ ਤਰ੍ਹਾਂ ਤੁਹਾਡੇ ਨਾਲ ਇਦਾਂ ਹੀ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਈ ਰੱਖਿਓ। ਬਾਕੀ ਬਹੁਤ ਸਾਰਾ ਧੰਨਵਾਦ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਨਵੇਂ ਜੁੜੇ ਆ, ਬਹੁਤ ਸ਼ੁਕਰੀਆ ਉਹਨਾਂ ਦਾ, ਠੀਕ ਹੈ ਜੀ। ਬਾਕੀ ਪਿਆਰੇ ਜਿਹੇ ਲਾਈਕ ਜ਼ਰੂਰ ਦਿਆ ਕਰੋ, ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਲਾਈਕ ਬਹੁਤ ਘੱਟ ਹੁੰਦੇ ਆ। ਬਹੁਤ ਅੱਛਾ ਲੱਗਦਾ ਮੈਨੂੰ ਜੇ ਜ਼ਿਆਦਾ ਤੋਂ ਜ਼ਿਆਦਾ ਵੱਧ ਤੋਂ ਵੱਧ ਵੀਡੀਓ ਨੂੰ ਆਪਣਾ ਪਿਆਰ ਦਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਨਾਸ਼ਤਾ ਬਣ ਗਿਆ ਸੀ। ਮੈਂ ਕਿਹਾ ਚਲੋ ਆਪਣੀ ਰਸੋਈ ਸਾਫ਼ ਕਰ ਦਈਏ, ਰਸੋਈ ਦਾ ਕੰਮ ਨਿਬੜ ਜਾਏਗਾ, ਫਿਰ ਆਪਾਂ ਆਪਣਾ ਝਾੜੂ ਪੋਚਾ ਕਰਕੇ ਬਾਕੀ ਦੇਖਦੇ ਹਾਂ ਜੀ ਫਟਾਫਟ। ਫਿਲਹਾਲ ਤੇ ਇੰਨੀ ਕਰੜੀ ਧੁੱਪ ਨਹੀਂ ਹੈਗੀ, ਕੁਝ ਪਾਣੀ ਵੀ ਹੁਣ ਵਧੀਆ ਤਾਜ਼ਾ ਚੱਲਦਾ ਪਿਆ। ਕੱਪੜੇ ਧੋਣੇ ਸੀ ਅੱਜ, ਕੱਪੜਿਆਂ ਦੀ ਮਸ਼ੀਨ ਅਸੀਂ ਲਾਈ ਨਹੀਂ। ਮੈਂ ਕਿਹਾ ਚਲੋ ਫਿਰ ਇੱਕਦਮ ਸਾਰੇ ਕੰਮ ਕਰ ਲਓ, ਫਿਰ ਥਕਾਵਟ ਜੀ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਮੈਂ ਕਿਹਾ ਚਲੋ ਆਰਾਮ ਨਾਲ ਕਰਦੇ ਜਾਵਾਂਗੇ। ਪਾਣੀ ਆ ਵੀ ਰਿਹਾ। ਅੰਮ੍ਰਿਤ, ਗਮਲੇ 'ਚ ਰੋਟੀ ਕਿਉਂ ਰੱਖਦੀ ਹੁੰਦੀ ਹੈ ਤੂੰ? ਮੈਂ ਗਮਲੇ 'ਚ ਚੱਕੀ ਸੀ ਰੋਟੀ, ਪਤਾ? ਗਮਲੇ 'ਚ ਰੋਟੀ ਨਾ ਰੱਖਿਆ ਕਰ। ਨਾਲ ਦੀ ਨਾਲ ਕੁੱਤੇ ਨੂੰ ਚੁਣ ਕੇ ਪਾ ਦੋ। ਤੇ ਆ ਦੇਖੋ ਗਾਇਜ਼, ਇਹ ਆਈਆਂ ਸੀ ਸਾਡੇ ਖੇਤਾਂ ਵਿੱਚੋਂ ਲੱਕੜਾਂ, ਕਿੱਕਰ ਚਰਵਾਈ ਸੀ ਨਾ, ਕਿੱਕਰ ਦੇ ਕੁਝ ਬਣਵਾਉਣਾ ਹੈ, ਕੀ ਕਹਿੰਦੇ ਨੇ, ਤਖਤ ਪੋਸ਼ ਵਗੈਰਾ ਬਣਵਾਉਣੇ, ਸੁਹਾਗਾ ਵਗੈਰਾ ਬਣਵਾਇਆ ਖੇਤਾਂ ਲਈ। ਤੇ ਇਹ ਲੱਕੜਾਂ ਉਹਨਾਂ ਨੇ ਸਿੱਟਵਾਤੀਆਂ ਸੀ ਤੇ ਅਸੀਂ ਹੁਣ ਇਹਨਾਂ ਨੂੰ ਇਕੱਠੀਆਂ ਕਰਕੇ ਅੰਦਰ ਸੁੱਟਦੇ ਹਾਂ। ਤੇ ਉੱਧਰ ਸਾਡੇ ਗੋਹੇ ਪਏ ਨੇ। ਮੈਂ ਕਿਹਾ ਚਲੋ ਥੋੜਾ ਮੌਸਮ ਠੀਕ ਹੈ, ਸਵੇਰ ਸਵੇਰ ਹੈ ਤੇ ਕਰ ਲਈਏ, ਠੀਕ ਹੈ ਜੀ। ਬਾਕੀ ਕਰਦੇ ਹਾਂ। ਵੈਸੇ ਗਿੱਲੀਆਂ ਵੀ ਨੇ ਹਾਲੇ, ਦੋ ਦੋ ਰੱਖੀ ਜਾਂਦੇ ਹਾਂ। ਇਹਨਾਂ ਦਾ ਪਤਾ ਨਹੀਂ ਕਦੋਂ ਮਹੂਰਤ ਨਿਕਲਣਾ ਸਾਡੇ ਕੋਠੇ।
ਤੇ ਲਓ ਜੀ, ਇੱਧਰ ਹੋ ਗਈ ਧੁੱਪ। ਅਸੀਂ ਲੱਕੜਾਂ ਅੰਦਰ ਰੱਖਤੀਆਂ ਸੀਗੀਆਂ, ਮੈਂ ਕਿਹਾ ਛਾਵੇਂ ਦੇ 'ਚ ਰੱਖ ਦਈਏ। ਤੇ ਇੱਧਰ ਸਾਡੇ ਥੋੜੇ ਜਿਹੇ ਨਾ ਗੋਹੇ ਰਹਿ ਗਏ ਸੀਗੇ, ਕੁਛ ਉਦਣ ਕਰ ਲਏ ਸੀ, ਅੱਜ ਫੇਰ ਧੁੱਪ ਹੋ ਗਈ, ਬਸ ਰਹਿ ਹੀ ਗਏ ਥੋੜੇ ਜਿਹੇ। ਇਹ ਸੁੱਕ ਗਏ ਨੇ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਅੱਜ ਦੀ ਧੁੱਪ, ਅੱਜ ਕੱਲ੍ਹ ਨਾ ਧੁੱਪ ਬਹੁਤ ਕਰੜੀ ਹੁੰਦੀ ਹੈ, ਬਹੁਤ ਜਲਦੀ ਸੁੱਕ ਜਾਂਦੇ ਆ। ਸਾਨੂੰ ਚੁੱਲ੍ਹਾ ਬਾਲਣਾ ਹੁੰਦਾ ਨਾ, ਤੇ ਸਾਨੂੰ ਬਾਲਣ ਬਹੁਤ ਜ਼ਰੂਰੀ ਹੁੰਦਾ, ਸਾਂਭਣਾ ਪੈਂਦਾ। ਅੰਦਰ ਸਾਡੇ ਹਾਲੇ ਮਕਾਨ ਤਿਆਰ ਨਹੀਂ ਹੋਏ ਹੈਗੇ, ਇਸ ਕਰਕੇ ਜਦੋਂ ਸਫਾਈ ਹੋਏਗੀ ਦੇਖੀ ਜਾਏਗੀ। ਹਾਲੇ ਸਬਜ਼ੀ ਬਣਾਉਣੀ ਜਾ ਕੇ, ਸਵੇਰ ਦੇ ਕੰਮਾਂ ਤੋਂ ਫ੍ਰੀ ਹੋਵੋ। ਤਸਲੇ 'ਚ ਭਰ ਕੇ ਤੰਦੂਰ 'ਚ ਸੁੱਟਿਆ ਜਾਏਗਾ ਸਾਰਾ, ਤੰਦੂਰ 'ਚ ਕੰਮ ਆ ਜਾਏਗਾ। ਹੂੰ ਹਵਾ ਚੱਲਣ ਲੱਗ ਗਈ, ਉੱਡਣ ਲੱਗ ਗਿਆ ਸਾਰਾ। ਤੇ ਲੋ ਜੀ, ਆਪਾਂ ਛੱਤ ਤੇ ਕੰਮ ਕਰਕੇ ਆ ਗਏ ਸੀ ਸਾਰਾ। ਥੋੜੇ ਜਿਹੇ ਸਾਡੇ ਹੋ ਗਏ ਸੀ ਜੀ ਚਾਹ ਦੇ ਭਾਂਡੇ, ਮੈਂ ਕਿਹਾ ਚਲੋ ਭਾਂਡੇ ਧੋਂਦੇ ਆ, ਨਾਲੇ ਆਪਾਂ ਬਣਾਉਂਦੇ ਆ ਜੀ ਦਾਲ ਮੂੰਗੀ ਧੋ, ਜਿਹੜੀ ਹਰੀ ਮੂੰਗੀ ਹੁੰਦੀ ਹੈ ਨਾ, ਇਹ ਦਾਲ ਬਣਾਏ ਬਣਾਉਣ ਲੱਗੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਬੈਂਗਣੀ। ਨਾਲ ਦਾਲ ਹੋਵੇ ਨਾ ਬਣੀ ਹੋਈ, ਫਿਰ ਸੁੱਕੀ ਸਬਜ਼ੀ ਨਾਲ ਬਣਾ ਲਓ। ਮੈਂ ਅੱਜ ਭਰਮੀ ਬੈਂਗਣੀ ਬਣਾਉਂਗੀ, ਤੁਹਾਡੇ ਨਾਲ ਉਸੇ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਤੇ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਆ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਕੋਈ ਰੈਸਿਪੀ ਬਣਾਵਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ। ਲਓ ਜੀ, ਇੱਧਰ ਆਪਾਂ ਆਪਣੇ ਭਾਂਡੇ ਧੋ ਲੈਂਦੇ ਆ ਪਹਿਲਾਂ। ਤੇ ਲਓ ਜੀ, ਆਹ ਵਾਲੀ ਦਾਲ ਮੈਂ ਪਹਿਲਾਂ ਹੀ ਧੋ ਕੇ ਰੱਖ ਲਈ ਸੀ। ਇਹ ਸਾਬਤ ਹਰੀ ਮੂੰਗ, ਤੁਹਾਨੂੰ ਪਤਾ ਇਹ ਦਾਲ ਬਹੁਤ ਤਾਕਤਵਰ ਹੁੰਦੀ, ਬਹੁਤ ਵਧੀਆ ਹੁੰਦੀ ਹੈ, ਪਰ ਇਹ ਦਾਲ ਮੈਂ ਨਹੀਂ ਖਾਂਦੀ ਜੀ, ਨਾ ਤਾਂ ਮੈਨੂੰ ਵਧੀਆ ਲੱਗਦੀ ਏ, ਨਾ ਮੈਂ ਖਾਂਦੀ, ਨਾ ਮੈਂ ਬਚਪਨ ਤੋਂ ਹੀ ਨਹੀਂ ਖਾਂਦੀ। ਬਿਲਕੁਲ ਥੋੜੀ ਜਿਹੀ ਬਣਾਉਣ ਲੱਗੀ ਆ, ਫਿਰ ਆਪਾਂ ਬਣਾਉਣੀ, ਮੈਂ ਕਿਹਾ ਬੈਂਗਣੀ ਬਣਨੀ ਸਬਜ਼ੀ, ਸੁੱਕੀ ਸਬਜ਼ੀ ਬਣਾ ਲਾਂਗੇ। ਭਰਮੀ ਬੈਂਗਣੀ ਮੈਂ ਖਾ ਲੈਂਦੀ ਹਾਂ, ਮੈਂ ਕਿਹਾ ਚਲੋ ਉਹ ਬਣਾ ਲਾਂਗੇ। ਬਾਅਦ ਚੋਂ ਲਾਵਾਂਗੇ ਜੀ ਆਪਾਂ ਇਹਨੂੰ ਤੜਕਾ। ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਪਾ ਦਾਂਗੇ ਇਹਦੇ 'ਚ। ਜਦੋਂ ਲੇਟ ਹੋ ਜਾਓ ਕੰਮ ਤੋਂ, ਫਿਰ ਫਟਾਫਟ ਹੁੰਦਾ ਵੀ ਇਹ ਕਰ ਲਓ। ਢੱਕਣ ਇੱਥੇ।
ਆਟਾ ਗੁੰਨਦਾ ਮੈਂ ਨਾਲ ਦੀ ਨਾਲ। ਸੌ ਪਤਾ ਨਹੀਂ ਪੰਜਾਹ ਲੈਂਦੇ ਆ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਤਦ ਤੱਕ ਦਾਲ। ਮੈਂ ਕਿਹਾ ਫਟਾਫਟ ਆਪਣਾ ਆਟਾ ਗੁੰਨ ਲਈਏ। ਜਦੋਂ ਗਰਮੀ ਜਿਹੀ ਲੱਗਦੀ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਣ ਲੱਗ ਗਈ ਹੈ ਹੁਣ ਵੈਸੇ। ਹੁਣ ਮੌਸਮ ਬਹੁਤ ਇੱਕਦਮ ਜਲਦੀ ਬਦਲ ਗਿਆ ਤੇ ਹੁਣ ਬਿਮਾਰੀਆਂ ਦਾ ਘਰ ਚੱਲ ਰਿਹਾ ਬਸ। ਜਣਾ ਖਣਾ ਜਿਹਨੂੰ ਮਰਜ਼ੀ ਦੇਖ ਲਓ ਜੀ, ਆਪਣਾ ਖਾਸ ਧਿਆਨ ਰੱਖਿਆ ਕਰੋ। ਇੱਕ ਮੱਖੀ ਮੱਛਰ ਤੋਂ ਬਹੁਤ ਜ਼ਿਆਦਾ ਆਪਣਾ ਧਿਆਨ ਰੱਖਿਆ ਕਰੋ। ਅੱਜ ਕੱਲ੍ਹ ਦੇ ਜਿਹੜੇ ਮੱਛਰ ਹੈ, ਵਾਇਰਲ ਫੈਲ ਰਹੇ ਹੈ, ਜਿਹਨੂੰ ਮਰਜ਼ੀ ਦੇਖ ਲਓ, ਖਾਂਸੀ, ਜ਼ੁਕਾਮ, ਬੁਖਾਰ, ਇਹ ਚੀਜ਼ਾਂ ਬਹੁਤ ਚੱਲ ਰਹੀਆਂ ਅੱਜ ਕੱਲ੍ਹ। ਇਸ ਕਰਕੇ ਸਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ। ਬਾਕੀ ਅੱਜ ਕੱਲ੍ਹ ਤਾਂ ਸਭ ਸਮਝਦਾਰ ਹੈ ਵੈਸੇ। ਤੇ ਲਓ ਜੀ, ਇੱਧਰ ਲੱਗ ਗਿਆ ਸਾਡਾ ਦਾਲ ਨੂੰ ਤੜਕਾ। ਮੈਂ ਦਾਲ ਥੋੜ੍ਹੀ ਜਿਹੀ ਬਣਾਈ ਹੈ ਕਿਉਂਕਿ ਆਪਾਂ ਤਾਂ ਖਾਂਦੇ ਨਹੀਂ, ਨਾ ਮੈਂ ਖਾਂਦੀ ਨਾ ਅੰਮ੍ਰਿਤ ਖਾਂਦੀ। ਬਾਕੀ ਹੁਣ ਬਣਾ ਲਾਂਗੇ ਜੀ ਆਪਾਂ ਆਪਣੀ ਬੈਂਗਣੀ। ਤੇ ਲਓ ਜੀ, ਆਹ ਬਣਾਉਣ ਲੱਗੇ ਸੀ ਆਪਾਂ ਅੱਜ ਬੈਂਗਣੀ, ਠੀਕ ਹੈ ਜੀ। ਆਪਾਂ ਭਰਮੀ ਬੈਂਗਣੀ ਬਣਾਵਾਂਗੇ, ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਤੇ ਮੈਂ ਭਰ ਕੇ ਕਿੱਦਾਂ ਬਣਾਉਂਦੀ ਹੁੰਦੀ ਆ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇੱਧਰ ਬਣਾ ਲਿਆ ਸੀ ਆਪਾਂ ਮਸਾਲਾ, ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਆਪਾਂ ਸਬਜ਼ੀਆਂ ਦਾ ਮਸਾਲਾ ਬਣਾਉਂਦੇ ਹੁੰਦੇ ਆ ਨਾ, ਇਸੇ ਤਰ੍ਹਾਂ ਮੈਂ ਮਸਾਲਾ ਬਣਾ ਲਿਆ। ਹੁਣ ਆਪਾਂ ਧਰ ਦਿੰਦੇ ਹਾਂ ਜੀ ਤੇਲ। ਇੱਧਰ ਬੈਂਗਣੀ ਆਪਾਂ ਧੋ ਬਣਾ ਕੇ ਵਿੱਚ ਹੁਣ ਜਿੱਦਾਂ ਦਿਖਾਉਂਦੀ ਹਾਂ ਤੁਹਾਨੂੰ, ਮੈਂ ਚੀਰਾ ਲਾ ਦਿੰਦੀ ਹਾਂ। ਪਹਿਲਾਂ ਮੈਂ ਕੜਾਹੀ ਰੱਖ ਕੇ ਤੇਲ ਧਰ ਦਿੰਦੀ ਹਾਂ। ਤੇ ਲਓ ਜੀ, ਇੱਧਰ ਧਰ ਲਿਆ ਸੀ ਆਪਾਂ ਤੇਲ, ਠੀਕ ਹੈ ਜੀ। ਜਿਹੜਾ ਮਸਾਲਾ ਆਪਾਂ ਪੀਸਿਆ ਹੋਇਆ, ਸਾਰਾ ਮਸਾਲਾ ਸਿਰਫ ਆਪਾਂ ਉਦਾਂ ਹੀ ਪੀਸਣਾ ਜਿਵੇਂ ਆਪਾਂ ਨਾਰਮਲ ਮਸਾਲਾ ਆਪਣੀ ਸਬਜ਼ੀ ਦਾ ਪੀਸਦੇ ਹਾਂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਪਾ ਲਾਂਗੇ ਇਹਦੇ ਵਿੱਚ। ਇਹਨੂੰ ਹੁਣ ਆਪਾਂ ਜਿਵੇਂ ਨਾਰਮਲ ਸਾਰੇ ਮਸਾਲੇ ਭੁੰਨਦੇ ਆ ਨਾ, ਇਦਾਂ ਇੱਕ ਵਾਰੀ ਚੰਗੀ ਤਰ੍ਹਾਂ ਪੀਸ ਲਾਂਗੇ, ਪਾ ਕੇ ਭੁੰਨ ਲਾਂਗੇ, ਠੀਕ ਹੈ ਜੀ। ਲਓ ਜੀ, ਤੇਲ ਸਾਡਾ ਬਿਲਕੁਲ ਗਰਮ ਹੋ ਚੁੱਕਿਆ। ਤੇ ਇਹ ਜਿਹੜੀਆਂ ਨੇ ਦੇਖੋ, ਇਹਦੇ 'ਚ ਮੈਂ ਲਾ ਲਿਆ ਚੀਰਾ, ਬੈਂਗਣੀਆਂ ਦੇ ਵਿੱਚ ਆਪਾਂ ਚੀਰਾ ਲਾ ਲਿਆ। ਔਰ ਦੇਖ ਲੈਣਾ ਕੋਈ ਕਾਣੀ ਨਾ ਹੋਵੇ ਵਿੱਚੋਂ। ਅੱਜ ਕੱਲ੍ਹ ਪਤਾ ਵੈਸੇ ਤਾਂ ਨਹੀਂ, ਅੱਜ ਕੱਲ੍ਹ ਤਾਂ ਆ ਨਹੀਂ ਰਹੀਆਂ, ਬਾਰਿਸ਼ਾਂ ਦੇ ਟਾਈਮ ਤੇ ਥੋੜ੍ਹਾ ਖਤਰਾ ਹੁੰਦਾ, ਠੀਕ ਹੈ ਜੀ। ਹੁਣ ਇਹਦੇ 'ਚ ਨਾ ਆਪਾਂ ਥੋੜ੍ਹਾ ਥੋੜ੍ਹਾ, ਜਦ ਤੱਕ ਸਾਡਾ ਇਹ ਮਸਾਲਾ ਤਿਆਰ ਹੁੰਦਾ ਭੁੱਜ ਕੇ, ਆਪਾਂ ਇਹਦੇ 'ਚ ਆਪਾਂ ਆਪਣਾ ਮਸਾਲਾ ਤਿਆਰ ਕਰ ਲੈਂਦੇ ਹਾਂ। ਤੇ ਲਓ ਜੀ, ਇਹਦੇ ਲਈ ਫਿਰ ਜਿਹੜੀਆਂ ਆਪਾਂ ਬੈਂਗਣੀਆਂ ਨੂੰ ਕੱਟ ਲਾਇਆ ਨਾ, ਉਹਦੇ ਵਿੱਚ ਆਪਾਂ ਹਲਕਾ ਹਲਕਾ ਜਿਹਾ ਵੀ ਮਸਾਲਾ ਭਰਾਂਗੇ, ਠੀਕ ਹੈ ਜੀ। ਇਹਦੇ ਵਿੱਚ ਪਾ ਲੈਣਾ ਆਪਾਂ ਨਮਕ, ਵਿੱਚ ਹੀ ਪਾ ਲੈਣੀ ਥੋੜ੍ਹੀ ਜਿਹੀ ਹਲਦੀ, ਵਿੱਚ ਹੀ ਪਾ ਲੈਣੀਆਂ ਮਿਰਚਾਂ, ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਮਸਾਲਾ ਪੀਸਿਆ ਧਨੀਆ, ਠੀਕ ਹੈ ਜੀ। ਇਹਦੇ 'ਚ ਹੀ ਪਾਵਾਂਗੇ ਹੁਣ ਆਪਾਂ ਅਮਚੂਰ। ਅਮਚੂਰ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਠੀਕ ਹੈ। ਇਹਨੂੰ ਰਲਾ ਲਾਂਗੇ।
ਤੇ ਇਸ ਤਰੀਕੇ ਨਾਲ ਨਾ ਆਪਾਂ ਇਹਨੂੰ ਭਰ ਦਾਂਗੇ। ਹਲਕਾ ਹਲਕਾ ਭਰਨਾ, ਜ਼ਿਆਦਾ ਨਹੀਂ ਭਰਨਾ ਬਿਲਕੁਲ। ਆ ਦੇਖੋ ਜੀ, ਇਸੇ ਤਰ੍ਹਾਂ ਕਰਕੇ ਇਹ ਸਾਰੀਆਂ ਬੈਂਗਣੀਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਭਰ ਲੈਣਾ। ਤੇ ਲਓ ਜੀ, ਸਾਡਾ ਹੁਣ ਆ ਦੇਖੋ ਪਿਆਜ਼ ਬਰਾਊਨ ਹੋ ਗਏ, ਮਸਾਲਾ ਭੁੱਜਣ ਵਾਲਾ ਹੋ ਗਿਆ ਨਾ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾਵਾਂਗੇ ਜੀ ਨਮਕ, ਥੋੜੀ ਜਿਹੀ ਹਲਦੀ, ਠੀਕ ਹੈ ਜੀ। ਇਹ ਪਹਿਲਾਂ ਮੈਂ ਉਹਦੇ ਚ ਪਾ ਲਿਆ ਨਾ, ਤੇ ਇਸ ਕਰਕੇ ਮੈਂ ਥੋੜੀ ਜਿਹੀ ਘੱਟ ਪਾਉਂਗੀ। ਮਿਰਚਾਂ, ਥੋੜਾ ਗਰਮ ਮਸਾਲਾ, ਥੋੜਾ ਜਿਹਾ ਧਨੀਆ ਪਾਵਾਂਗੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਭੁੰਨ ਲੈਣਾ, ਜਿਵੇਂ ਆਪਾਂ ਮਸਾਲਾ ਭੁੰਨਦੇ ਹੁੰਦੇ ਆ। ਮਸਾਲਾ ਕਿੰਨਾ ਵਧੀਆ ਤਰੀਕੇ ਨਾਲ ਭੁੱਜ ਗਿਆ, ਠੀਕ ਹੈ ਜੀ। ਆ ਬੁਲਬੁਲੇ ਜਿਹੇ ਆਉਣ ਲੱਗ ਗਏ। ਹੁਣ ਸਾਡਾ ਮਸਾਲਾ ਘਿਓ ਵੀ ਛੱਡ ਗਿਆ, ਠੀਕ ਹੈ। ਜਿਵੇਂ ਆਪਾਂ ਘਿਓ ਤੇਲ ਜੋ ਪਾਉਂਦੇ ਆ ਨਾ, ਉਹ ਛੱਡ ਜੇ, ਸਮਝੋ ਸਾਡਾ ਮਸਾਲਾ ਭੁੱਜ ਗਿਆ। ਹੁਣ ਆ ਜਿਹੜੀ ਆਪਾਂ ਥੋੜੀ ਜਿਹੀ ਬੈਂਗਣੀ ਭਰੀ ਹੋਈ ਹੈ ਨਾ, ਹੁਣ ਇਹਨੂੰ ਇਹਦੇ ਵਿੱਚ ਹੀ ਛੱਡ ਦੇਣਾ, ਠੀਕ ਹੈ ਜੀ। ਦੇਖਿਓ, ਇਹ ਵਾਲੀ ਬੈਂਗਣੀ ਚਟਪਟੀ ਜੀ, ਬਹੁਤ ਕਰਾਰੀ, ਬਹੁਤ ਵਧੀਆ ਭਰਮੀ ਬਿੰਗੀ ਆਪਣੇ ਆਪ ਹੀ ਇਹ ਬੈਂਗਣੀ ਬਣ ਜਾਣੀ ਹੈ। ਦੇਖੋ, ਹੁਣ ਇਹਨੂੰ ਹੀ ਇੱਦਾਂ ਰਲਾ ਕੇ ਆਪਾਂ ਹੁਣ ਇਹਨੂੰ ਥੋੜੀ ਦੇਰ ਲਈ ਨਾ ਚੰਗੀ ਤਰ੍ਹਾਂ ਰਲਾ ਦੇਣਾ ਪਹਿਲਾਂ ਸਾਰੇ ਮਸਾਲੇ, ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਰਮ ਜਾਣ, ਠੀਕ ਹੈ ਜੀ। ਆ ਦੇਖੋ ਜੀ, ਆ ਗਈ। ਲਓ ਜੀ, ਹੁਣ ਇਹਨੂੰ ਆਪਾਂ ਰਲਾ ਕੇ ਢੱਕ ਦਾਂਗੇ। ਤੇ ਹੁਣ ਦੇਖਿਓ, ਇਹਨੂੰ ਸਿਮ ਤੇ ਰੱਖ ਦੇਣਾ, ਠੀਕ ਹੈ। ਸਿਮ ਤੇ ਰੱਖ ਕੇ ਬਹੁਤ ਵਧੀਆ ਤਰੀਕੇ ਨਾਲ ਭਾਫ ਦੇ ਵਿੱਚ ਦੇਖਿਓ ਇੱਕਦਮ ਫਟਾਫਟ ਬਣ ਜਾਂਦੀ ਹੈ। ਤਦ ਤੱਕ ਆਪਾਂ ਆਪਣਾ ਸਾਰਾ ਖਲਾਰਾ ਸਾਂਭ ਦਾਂਗੇ, ਠੀਕ ਹੈ ਜੀ। ਇੱਕ ਤੋਂ ਫੋਨ ਤੋਂ ਹਟ ਕੇ ਨਾ ਦੂਜੇ ਪਾਸੇ ਕਰਨ ਲੱਗ। ਤੇ ਲਓ ਜੀ, ਆ ਦੇਖੋ, ਸਾਡਾ ਮਸਾਲਾ ਵਧੀਆ ਤਰੀਕੇ ਨਾਲ ਮਿਕਸ ਹੋ ਗਿਆ, ਠੀਕ ਹੈ ਜੀ। ਜਿਹੜਾ ਐਕਸਟਰਾ ਤੇਲ ਵੀ ਹੁੰਦਾ ਨਾ, ਉਹ ਵੀ ਸਾਈਡ ਤੇ ਦੇਖੋ ਨਿਕਲ ਜਾਂਦਾ। ਜਿਵੇਂ ਆਪਾਂ ਥੋੜਾ ਜ਼ਿਆਦਾ ਵੀ ਕਈ ਵਾਰੀ ਮਸਾਲਾ ਪਾ ਲੈਂਦੇ ਆ ਨਾ, ਤੇਲ ਇਹਦੇ 'ਚ ਥੋੜਾ ਭੁੰਨਣ ਲੱਗਿਆ ਜਿਵੇਂ ਪੈ ਵੀ ਜਾਂਦਾ, ਤੇ ਉਹ ਵੀ ਨਿਕਲ ਜਾਂਦਾ। ਇਸ ਤਰੀਕੇ ਨਾਲ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਭਰਮੀ ਬੈਂਗਣੀ ਬਹੁਤ ਵਧੀਆ ਇੱਕਦਮ ਫਟਾਫਟ ਬਣ ਜਾਂਦੀ ਏ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਹੁਤ ਆਸਾਨ ਤਰੀਕੇ ਨਾਲ। ਜੇਕਰ ਤੁਸੀਂ ਵੀ ਇਸ ਤਰ੍ਹਾਂ ਬਣਾਉਂਦੇ ਹੋ, ਮੈਨੂੰ ਕਮੈਂਟਾਂ 'ਚ ਦੱਸਿਓ। ਜੇ ਨਹੀਂ ਬਣਾਈ ਤੇ ਬਣਾਇਓ ਜ਼ਰੂਰ, ਠੀਕ ਹੈ ਜੀ। ਬਹੁਤ ਵਧੀਆ, ਬਹੁਤ ਟੇਸਟੀ, ਨਾਲ ਦਹੀਂ ਹੋਵੇ, ਜਿਵੇਂ ਰਾਇਤਾ ਵਗੈਰਾ ਆਪਣਾ ਪਾ ਲਓ, ਠੀਕ ਹੈ। ਇਹ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਬਾਕੀ ਕਮੈਂਟਾਂ 'ਚ ਦੱਸਿਓ। ਤੇ ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ, ਬਹੁਤ ਪਰਫੈਕਟ ਇੱਕਦਮ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ, ਮੈਨੂੰ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਵੈਸੇ ਮੈਂ ਆਲੂ ਬੈਂਗਣ ਬਿਲਕੁਲ ਨਹੀਂ ਖਾਂਦੀ, ਪਰ ਭਰਮੀ ਬੈਂਗਣੀ ਮੈਨੂੰ ਬਹੁਤ ਸਵਾਦ ਲੱਗਦੀ ਹੈ, ਠੀਕ ਹੈ ਜੀ। ਬਾਕੀ ਮੇਰਾ ਤਾਂ ਇਹੀ ਤਰੀਕਾ ਹੈ, ਇਹ ਤਰੀਕਾ, ਇਹ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਬਾਕੀ ਮਿਲਦੀ ਹਾਂ ਜੀ ਤੇ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰ ਆ ਜਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਜੀ।